ਨਾਮ ਦੱਸ ਦਿਓ ਜੀ ਪਿੰਡ ਦੱਸ ਦਿਓ ਤੁਹਾਡਾ ਕੀ ਨਾਮ ਰਣਜੀਤ ਸਿੰਘ ਜੀ ਅੰ데 ਮੇਰਾ ਸੌਂਸ ਹੋ ਰਹੀ ਕੀ ਮਾਮਲਾ ਹੋਇਆ ਜਿਹੜਾ ਹੋਇਆ ਇਹਦਾ ਮਾਮਲਾ ਹੋਇਆ ਜੀ ਜਿਹੜੇ ਸਾਡੇ ਪਿੰਡ ਦੀ ਕੁੜੀ ਹੈ ਇੱਕ ਉਹ ਅੰਧੇ ਤੌਰ ਤੇ ਸਾਡੇ ਮਿਹਰੇ ਪਾਈ ਨੂੰ ਰੋਟੀ 판ੀ ਘਰੇ ਦੇ ਕੇ ਜਾਂਦੀ ਸੀ ਸਾਸੀ ਸਰਪੰਚ ਨੂੰ ਉਹਨਾਂ ਦੇ ਘਰ ਭੇਜਿਆ ਕੋਈ ਭਾਈ ਰਾਮ ਬਾਏ ਰਾਮ ਬਾਤਾ ਇਹਗਾ ਨਾ ਉਹਦੇ ਘਰਾਂ ਨੂੰ ਵੀ ਮੈਂ ਦੱਸਿਆ ਮਹਾਂ ਵੀ ਭਾਈ ਕੁੜੀਆਂ ਰੋਟੀ ਦੰਦ ਰੋਟੀਆਂ ਦੰਦੀਆਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ ਇਹ ਉਹ ਕਿ ਰਹੇ ਜੀ ਉੱਤੇ ਪੇਕੇ ਦਾ ਰਹਿੰਦੀ ਉਹ ਨਹੀਂ ਹੁਣ ਉਹਨਾਂ ਨੇ ਕੀ ਕੀਤਾ ਰਾਤ ਕਿਤੋਂ ਲੱਭ ਲਿਆ ਜੇ ਉਹ ਲੱਭ ਕੇ ਲਿਆ ਕੇ ਰਾਤ ਸਾਨੂੰ ਨਹੀਂ ਪਤਾ ਕੋਈ ਲੈ ਕੇ ਆਇਆ ਨਹੀਂ ਉਹ ਕਿੱਥੋਂ ਲੈ ਕੇ ਆਏ ਨੇ ਕਿੱਥੋਂ ਨਹੀਂ ਰਾਤ ساری ਰਾਤ ਦੇ ਘੁੱਟ ਰਹੇ ਨੇ ਉਹ ਨੂੰ ਸਵੇਰੇ ਅੱਜ ਉਹਨਾਂ ਨੇ ਉਹਦਾ ਮੂੰਹ ਕਾਲਾ ਕਰਕੇ ਸੱਤਣਾ ਦਾ ਹਾਰ ਪਾ ਕੇ ਵਾਲ ਕੱਟ ਕੇ ਸਿੱਖ ਧਾਰੀ ਜੀ ਆਹੋ ਕੀ ਚੀਜ਼ ਦੀ ਸਾਨੂੰ ਇਨਸਾਫ ਦਿੱਤਾ ਜਾਵੇ ਕੀ ਹੋਣੀ ਚਾਹੀਏ ਕਿ ਨਹੀਂ ਜਾਂ ਤਾਂ ਆਪਣੀ ਕੁਲੀ ਨੂੰ ਵੀ ਬਰਾਬਰ ਖੜਾਉਂਦੇ ਹੋ ਧੰਨਵਾਦ ਸਾਹਿਬ ਜੀ ਨਾਮ ਦੱਸ ਦਿਓ ਪਿੰਡ ਦੱਸ ਦਿਓ ਆਪਣਾ ਜੀ ਤੁਹਾਡੇ بیٹے ਦਾ ਕੀ ਨਾਮ ਹੈ ਕੀ ਕਰਦਾ ਲੋਕ ਸੰਸਕਰ ਮੈਨੇਜਿੰਗ ਮੇਰਾ ਬੇਟਾ ਇਹ ਉਹ ਸਾਲੇ ਕੋ ਮਿੰਦਰ ਗਿਆ ਅਧਿਆ ਪੜ੍ਹਦੇ ਭਾਈ ਨੂੰ ਲੁਕਾ ਰਹਿਣਾ ਸੀ ਇਹ ਕੁੜੀ ਨੇ ਗੈਰ ਹਿੰਦਿਆ ਤਿੰਨ ਬੱਚੇ ਨੇ ਇੱਥੇ ਰੁਸ ਕੇ ਆਈ ਥੀ ਇਹਨਾਂ ਗੱਲਾਂ ਕਰਕੇ ਕੁੜੀ ਉਹ ਪਰੌਣੇ ਨੇ ਕੁਝ ਵੀ ਕੱਢੀ ਹੋਈ ਥੀ ਤੇ ਮੁੰਡਾ ਮੇਰਾ ਉਹਨਾਂ ਦੇ ਘਰ ਜਾਂਦਾ ਸੀ ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਪੇ ਭਾਈ ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ ਰੋਟੀ ਲੈ ਕੇ ਆਉਂਦੀ ਕੁੜੀ ਘਰੇ ਦੇਖੀ ਜਾਂਦੀ ਸੀ ਅਜੀ ਰੋਕੀ ਬਹੁਤ ਰੋਕੇ ਦੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ ਸਮਾ ਕੋਲ ਕਹਿ ਗਿਆ ਸਰਪੰਚ ਘਰ ਇੱਕ ਪੰਜ ਜੀਗਾ ਉਹਨੂੰ ਵੀ ਅਸੀਂ ਕਹਿ ਕੇ ਉਹ ਨਹੀਂ ਮੰਨੇ ਸੌਦਾ ਪੱਤਾ ਜੋ ਰਾ ਸਰਪੰਚ ਮੇਰੇ ਕੋਲੋਂ ਫਾਟਾ ਦੇ ਰਹਾ ਸੀ ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਉਹਨਾਂ ਕਿਸੇ ਵੀ ਮੈਨੂੰ ਜੇ ਸੌਰੀ ਜਿੰਨਾ ਛੱਡੋ ਨੇ ਮਾਪੇ ਨੇ ਚਲੀ ਜਾਂਦੀ ਚਲੋ ਉਹ ਬੁਲਾਉਣੇ ਗੁਸਵਾਰੇ ਜਾ ਕੇ ਵੀ ਪੜੀ ਸੁੰਦਰ ਬੰਦੇ ਆ ਕੋ ਇਹ ਦਵਾਰ ਨੂੰ ਕੋਈ ਨਹੀਂ ਛੱਡੇ ਉਹ ਉਥੋਂ پرانے ਨੇ ਬਾਹਨ ਦਾ ਲਾ ਕੇ ਕੁੜੀ ਆ ਗਈ ਆ ਕੇ ਪਤਾ ਨਹੀਂ ਕਿੱਥੇ ਖੜੀ ਹੈ ਕਿੱਥੇ ਨਹੀਂ ਖੜੀ ਜਾਣੀ ਉਹ ਕੁੜੀ ਨੇ ਪੁਲਾਈਆਂ ਦੇ ਘਰੇ ਮੁੰਡੇ ਨੂੰ ਬੁਣ ਕਰਦੇ ਵੀ ਇੱਥੇ ਗੜੀ ਮਾ ਆ ਜਾ ਮੁੰਡਾ ਮੇਰੇ ਚਲੇ ਗਏ ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ ਕਿੱਥੋਂ ਨਹੀਂ ਗਿਆ ਕਿੱਥੋਂ ਕੁੜੀ ਗਈ ਆ ਤੇ ਉਹ ਮੁੰਡੇ ਉਹਦੇ ਫਾਈਟ ਇਹਨਾਂ ਨੇ ਬਹੁਤ ਲੱਭ ਲਈ ਤੇ ਉਹਨਾਂ ਨੇ ਘਰ ਆਪੋ ਨੇ ਲੱਭ ਕੇ ਲੈ ਕੇ ਰਾਤ ਉਹਨਾਂ ਦੇ ਘਰੇ ਲੈ ਕੇ ਕੁੱਟਿਆ ਬਹੁਤ ਪਹਿਲਾਂ ਨਾਲ ਦੀ ਕੁੜੀ ਜਿਹਦੇ ਭੈਣ ਵਿਆਹੀ ਆ ਉਹਦੇ ਘਰ ਲੈ ਕੇ ਉਹਨਾਂ ਨੇ ਕੁੱਟਿਆ ਤੇ ਜਿਹਨੇ ਨੇ ਟਾਣ ਦੇ ਰਾਹ ਦੇ ਲੈ ਕੇ ਕੁੱਟਿਆ ਬਹੁਤ ਉਹਦੇ ਹੱਡ ਗੋਡੇ ਭੰਨੇ ਪਏ ਨੇ ਖਸਮ ਉਹਦਾ ਕੁੜੀ ਵੀ ਉਹਨੀ ਹੀ ਆ ਜਿੰਨਾ ਮੁੰਡਾ ਇਹਨਾਂ ਨੇ ਗੀਤਾ ਕਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਏ ਤੇ ਇੱਕ ਬਰਦਾਰੀ ਢੀਗਾ ਹੋ ਦਾੜੀ ਰੱਖੀ ਹੋਈ ਸੀ ਤੇ ਉਹਦੇ ਕੇਸ ਕੱਟ ਕੇ ਤੇ ਦਾੜੀ ਕੱਟ ਕੇ ਮੂੰਹ ਕਾਲਾ ਕਰਕੇ ਉਹ ਛਤਰਾਂ ਦਾ ਹਾਰ ਬਗ ਦੇ ਵਿੱਚ ਭਾਪੇ ਇਹਨਾਂ ਨੇ ਸਾਡੇ ਨਿਮਰਥੇ ਲੈ ਜਾਂਦੇ ਟਾਂਕ ਬੜੇ ਹੁੰਦੇ ਉੱਥੇ ਲੈ ਕੇ ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ ਸਾਨੂੰ ਨਿਰਾਮਿਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤਾਂ ਦੇਖ ਕੇ ਨਾ ਕੀ ਹੋ ਰਿਹਾ ਹੈ ਸੁਹਾਵੀ ਕਾਕਾ ਕੇ ਤੇ ਆ ਗਏ ਵੀ ਨਿੰਮੂ ਥੱਲੇ ਖੜਾ ਆਏ ਉਹਨਾਂ ਨੇ ਤੇ ਤਨੇ ਮੁੰਡੇ ਉਹਦੇ ਭਾਈ ਕੁਰੀ ਦੇ ਤੇ ਮੇਰੇ ਮੁੰਡਾ ਨਹੀਂ ਮਥਨਾਂ ਲਈ ਖੜੇ ਮੂੰਹ ਕਾਲਾ ਕੀਤਾ ਜੁੱਤੀਆਂ ਦਾ ਹਾਰ ਪਾਇਆ ਦਾੜੀ ਕੱਟੀ ਹੋਈ ਕੇਸ ਕੱਟੇ ਹੋਏ ਤੇ ਜਦੋਂ ਮੈਂ ਜਾ ਕੇ ਕਿਹਾ ਪਹਿਲਾਂ ਤਾਂ ਮੈਂ ਆਪਣੇ ਮੁੰਡੇ ਦੇ ਥੱਪੜ ਮਾਰੀ ਜਾ ਕੇ ਕਿੰਨੇ ਤੇ ਕੀ ਕੀਤਾ ਤੂੰ ਮੇਰੇ ਲਈ ਦਾਗ ਧੌਲੇ ਰੋਲੇ ਤੇ ਆਪਣੇ ਬਾਪੂ ਦੀ ਮੜੀ ਰੋਲੇ ਪਾਈ ਸੀ ਵੇ ਮਾਉਨ ਨੂੰ ਕਿਹਾ ਮਾ ਕਾਕਾ ਕਲ ਸੁਣੋ ਮੇਰੀ ਥੋੜੀ ਕੁੜੀ ਵੀ ਇੰਨੀ ਬਸੂਤਾਰ ਉਹਨੂੰ ਕੁੜੀ ਨਾਲ ਲੈ ਕੇ ਆਓ ਨਾਲ ਲਿਆ ਕੇ ਉਹਦੇ ਵੀ ਵਾਲ ਕੱਟੋ ਵਾਲ ਕੱਟ ਕੇ ਉਹਦੇ ਹਾਰ ਬੋਇਕਣੀ ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਬਰਾਬਰ ਖੜਾ ਕੇ ਦੋਨਾਂ ਨੂੰ ਕੋਈ ਥੇ ਦਿਖਾ ਦਿਓ ਪੁੱਤੋ ਜੀ ਮੁੰਡੇ ਬੰਨੇ ਬੋਲਣ ਲੱਗੇ ਬਹੁਤ ਗਲਤ ਮੁੰਡੇ ਬੰਨੇ ਬੋਲੇ ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ ਪੁੱਤ ਕਸੂਰਦਾਰਾ ਕਸੂਰ ਥੋੜੀ ਕੁੜੀ ਵੀ ਕਸੂਰਦਾਰ ਹੈ ਜੇ ਉਹਨੂੰ ਬੁਲਾ ਕੇ ਲੈ ਗਈਆਂ ਨਾ ਉਹਨੂੰ ਬੁਲਾਉਣ ਬੁਲਾ ਕੇ ਉਹਦੇ ਮੂੰਹ 'ਚ ਕਾਲਾ ਕਰਨ ਹੂਟ ਕੱਟਣ ਉਹਦੀ ਓਏ ਹਾਰ ਪੌਹ ਚਿੱਤਰਾਂ ਦਾ ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇ ਮੰਗ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਤੁਸੀਂ ਕੀ ਮੰਗ ਕਰਦੇ ਤੁਸੀਂ ਬਹੁਤ ਸਾਰੇ ਵੀ ਅਸੀਂ ਇਹ ਮੰਗ ਕਰਦੇ ਆਂ ਵੀ ਕੁੜੀ ਨੂੰ ਲਿਆ ਕੇ ਉੱਥੇ ਬਰਾਬਰ ਖੜਾ ਕੇ ਮੁੰਡੇ ਦੇ ਚਿੱਤਰਾਂ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਉਹਦਾ ਵਾਲ ਕੱਟ ਕੇ ਉਪਣੇ ਜਿੱਕਰ ਮੁੰਡੇ ਦਾ ਕੱਟਿਆ ਦਾੜੀ ਉਹ ਕੱਟ ਕੇ ਕੁੜੀ ਦਾ ਆਪਣੇ ਬਰਾਬਰ ਖੜਾ ਕੇ ਦੇਖ ਸਕ ਜੀ ਗੋਲਬਾਰ ਕੇ ਮਾਰ ਦੇਣਾ ਮੈਂ ਇੱਕ ਵਾਰ ਵੀ ਕਹਉਣੀ ਵੀ ਮੇਰਾ ਮੁੰਡਾ ਕਿਉਂ ਮਾਰੇ ਕੁੜੀ ਨੇ ਖਲਾਫ ਤੁਹਾਡੇ ਬਿੱਡ ਦੇ ਖਲਾਫ ਕੰਪਲੇਂਟ ਕੀਤੀ ਮੈਨੂੰ ਧੱਕੇ ਨਾਲ ਲੱਗ ਗਿਆ ਨਾ ਜੀ ਇਹ ਮੈਨੂੰ ਕੋਈ ਪਤਾ ਨਹੀਂ ਵੀ ਕਰੀਆ ਕਿ ਨਹੀਂ ਕਰੀ ਉਹਦੇ ਮਾਵਾ ਨੂੰ ਪਤਾ ਤੁਸੀਂ ਥਾਣੇ ਕੋਈ ਕੰਪਲੇਂਟ ਲਿਖਾਈ ਆ ਸੁਣੀ ਲਿਖਾਈ ਵੇ ਉਰੀਆ ਨੇ ਕੈਂਜ ਲਖਾਈ ਪਈ ਆ। ਇਹ ਤਾਂ ਜੀ ਅੱਜ ਸ਼ਬੀ ਤਰੀਕ ਨੂੰ ਸ਼ਾਮੇ 4 ਵਜੇ ਦਾ ਲਾਬੀੜਾ ਮਨਜੀਤ ਸਿੰਘ ਦੇ ਇਸ ਕਾਕਾ ਜਿਹੜਾ ਸਮਸੁਰ ਵੰਡ ਪੈਂਦਾ ਸਮਰਾਲੇ ਦੇ ਉਹ ਹਸਪੀਟਲ ਦਾਖਲ ਹੋ ਰਿਆ ਸੀ ਜਿਹਦੇ ਤੋਂ ਦੇ ਸਾਡੇ ਵੀ ਜਲਿਸ ਜੋ ਸਰਪੰਤਰ ਸਿੰਘ ਮੁਖੀ ਦੇ ਹਸਪੀਟਲ ਇਹਦਾ ਸਿਰਕੋਂ ਲਖਾਈ ਇਹ ਵੀ ਮੈਨੂੰ ਤੇ ਦੂਜੀ ਪਾਰਟੀ ਜਿਹੜੀ ਆ ਸਰਦੀਪ ਸਿੰਘ ਸੰਦੀਪ ਸਰਵਿੰਦਰ ਦਿਨ ਗੜਕੇ ਕੁਗੀ ਜੱਮੀ ਦੇ ਜੱਸੀ ਕੋਈ ਮਨੂ ਕਰੇ ਬੰਦੀ ਬਣਾਗਾ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਪਾਣਾ ਕੀਤਾ ਇਹਦੇ ਸਬੰਧੀ ਸਟੇਟਮੈਂਟ ਤੇ ਇੱਕ ਨੂੰ ਸਰਕਾਰ ਵੀ ਕਰ ਰਹੀ ਹੈ ਦੂਜੇ ਪਾਸੇ ਵੀ ਜਿਹੜੇ ਇਸੇ ਪਿੰਡ ਦੀ ਕੁੜੀ ਨੇ ਗਲੇਡੀ ਨੇ ਬਨਾਣ ਦੱਸੀ ਹੈ ਵੀ ਇਹ ਮੰਨਿੜਾ ਬੰਦਾ ਜਵਰਦਸਤ ਇਹਨਾਂ ਦਾ ਪ੍ਰਸਾਦ ਦੇ ਕੇ ਆਇਆ ਸੀ ਮੈਂ ਹਰ ਜ਼ਬਰਦਸਤੀ ਕੀਤੀ ਜ਼ਬਰਦਸਤੀ ਕੀਤੀ ਹੈ ਜਿਹਦੇ ਸੰਬੰਧੀ ਵੀ ਅਸੀਂ ਉਸ ਕੰਪਲੇਂਟ ਦੇ ਕਾਨੂੰਨ ਸਾਹਿਬ ਜਿਹੜੀ ਕਾਰਵਾਈ ਕਰ ਰਹੇ ਹਾਂ ਮੁੱਲ ਜੋਂ ਡੜਾ ਚੇਤੀ ਵਿਵਸਥਾ ਕਰਿਆ ਜਾਉ ਪਰ ਇਹ ਅਮਰਤਾ ਨਹੀਂ ਹੈ ਨਹੀਂ ਨਹੀਂ ਅਮਰਤਾ ਵੀ ਦੋਨੇ ਇੱਕ ਪਿੰਡ ਦੇ ਆ ਇਹ ਮਿਸਤੀ 30 ਤਰੀਕ ਤੋਂ ਜਿਹੜੀ ਲੜੀ ਸੀ ਤੇ ਇਹਦੀ ਇਚੇਪਨਾ ਜਿਹੜੀ ਮਿਸਿੰਗ ਆਪਣਾ ਪਾਉਂਦਾ ਦੋਨੇ ਮੈਰਡ ਦੇ ਆਨੰਦ ਨੰਦ ਨਨਿਹੇਰਾ ਮੁੰਡਾ ਆਨੰਦ ਮੈਰਡ ਲੜੀ ਮੈਰਡ ਉਹ ਵਰਤਿੰਦੀ ਜਾਨਣ ਮੁੰਡੇ ਦੀ ਉਮਰ 40 ਸਾਲ ਦਾ ਲੜੀ ਦੀ ਉਮਰ 30 ਸਾਲ ਦੀ ਨਾਮ ਦਾਸਦੇਵ ਜੀ ਪਿੰਡ ਦਾ ਤੇ ਤੁਹਾਡਾ 209 ਰਣਕੀਰ ਸਿੰਘ ਜੀ ਪਿੰਡ mera ਸੌਂਸ ਕੋਈ ਕੀ ਮਾਮਲਾ ਹੋਇਆ ਜਿਹੜਾ ਹੋਇਆ ਹੈ ਇਹਦਾ ਮਾਮਲਾ ਹੋਇਆ ਜੀ ਜਿਹੜੇ ਸਾਡੇ ਪਿੰਡ ਦੀ ਕੁੜੀ ਹੈ ਉਹ ਅੰਦਰ ਗਈ ਦੌਰਾਨ ਸਾਡੇ ਮੇਲੇ ਪਾਈ ਨੂੰ ਟਿਫਾਨ ਵੀ ਘਰੇ ਦੇ ਕੇ ਜਾਂਦੀ ਸੀ ਅਸੀਂ ਸਰਪੰਚ ਨੂੰ ਉਹਨਾਂ ਦੇ ਘਰ ਭੇਜਿਆ ਕੋਈ ਭਾਈ ਰਾਮ ਦਾ ਰਾਮਾ ਦਿੱਤਾ ਇਹ ਨਾ ਉਹਦੇ ਪ੍ਰਾਣ ਨੂੰ ਵੀ ਮੈਂ ਦੱਸਿਆ। ਮਹਾਂ ਵੀ ਬਈ ਕੁੜੀਆਂ ਰੁਕੀ ਦੰਦ ਰੁਕੀਆਂ ਦੰਦਿਆਂ ਚੱਗੀਆਂ ਹੀ ਲੱਗਦੀਆਂ ਹੈਗੀਆਂ। ਇਹ ਕੁੜੀ ਠੀਕ ਨਹੀਂ ਜੀ ਉੱਥੇ ਟੇਕੇ ਦਾ ਰਹਿ ਨਹੀਂਂਦੀ ਉਹ। ਨਹੀਂ ਹੁਣ ਉਹਨਾਂ ਨੇ ਕੀ ਕੀਤਾ ਰਾਤ ਕਿਤੋਂ ਲੱਭ ਲਿਆਏ ਉਹ। ਲੱਭ ਕੇ ਲਿਆ ਕੇ ਰਾਤ ਸਾਨੂੰ ਨਹੀਂ ਪਤਾ ਕੋਈ ਲੈ ਕੇ ਆਏ ਨੇ ਉਹ। ਕਿੱਥੋਂ ਲੈ ਕੇ ਆਏ ਨੇ ਕਿੱਥੋਂ ਨਹੀਂ। ਰਾਜ ਸਾਰੀ ਰਾਜ ਦੇ ਕੁੱਟਦੇ ਨੇ ਉਹਨੂੰ ਸਵੇ ਦੇ ਰਾਜ ਉਹਨਾਂ ਨੇ ਉਹਦਾ ਮੂੰਹ ਕਾਲਾ ਕਰਕੇ ਸੱਤਾਂ ਦਾ ਹਾਰ ਬਾਅਗੇ ਵਾਲ ਕੱਟ ਕੇ ਸਿੱਖ ਧਾਰੀ ਜੀ ਆਹੋ ਇਹ ਚੀਜ਼ ਦੀ ਸਾਨੂੰ ਅਨਸਾਫ਼ ਦਿੱਤਾ ਜਾਵੇ ਕੀ ਹੋਣੀ ਚਾਹੀਜੀਆ ਕ ਨਹੀਂ ਜਾ ਤਾਂ ਆਪਣੀ ਕੁੜੀ ਨੂੰ ਵੀ ਬਰਾਬਰ ਖੜਾਉਂਦੇ ਹੋ ਧੰਨਵਾਦ ਠੀਕ ਜੀ ਨਾਮ ਦੱਸ ਦਿਓ ਪਿੰਡ ਦੱਸ ਦਿਓ ਆਪਣਾ ਜੀ ਤੁਹਾਡੇ بیٹے ਦਾ ਕੀ ਨਾਮ ਹੈ ਠੀਕ ਹੈ ਜੀ ਇਹ ਰਿਪੋਰਟ ਦਾ ਸਰਮਝਾ ਮਾਝੀ ਜੀ ਮੇਰਾ ਬੇਟਾ ਤੇ ਉਹ ਛੜਕੋ ਮੀਨ ਲਗੇ ਆਜਿਓ ਘਟਪੜ ਦੇ ਭਾਈ ਨੂੰ ਲਕਰਿਆ ਇਹ ਕੁੜੀ ਨੇ ਗਈ ਹਿੰਦਿਆ ਤਿੰਨ ਬਚੀ ਨੇ ਇਥੇ ਰੁਸਕੇ ਆਈ ਥੇ ਨਾ ਗੱਲਾਂ ਕਰਕੇ ਕੁੜੀ ਉਹ ਪਰੋਣੇ ਦੇ ਘੁੱਟੇ ਵੱਜੀ ਹੋਈ ਸੀ ਤੇ ਮੁੰਡਾ ਮੇਰਾ ਉਹਨਾਂ ਦੇ ਘਰ ਜਾਂਦਾ ਸੀ ਹਰ ਟਾਈਮ ਨਾਲ ਲੈ ਕੇ ਜਾਂਦੇ ਜੀ ਉਹਦੇ ਮਾਪੇ ਭਾਈ ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ ਰੋਟੀ ਲੈ ਕੇ ਆਉਂਦੀ ਕੁੜੀ ਘਰ ਦੇ ਕੇ ਜਾਂਦੀ ਸੀ ਅਸੀਂ ਰੋਕੀ ਬਹੁਤ ਰੋਕਦੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ ਮਾ ਕੋ ਕਹਿ ਗਿਆ ਸਰਪੰਚ ਘਰ ਇਹ ਪੰਜ ਜੀਗਾ ਉਹਨੂੰ ਵੀ ਅਸੀਂ ਕਹਿ ਕੇ ਉਹ ਨਹੀਂ ਮੰਨੇ ਸੌਦਾ ਫੱਟਾ ਜੋ ਰਸਲ ਬਾਣੀ ਮੇਰੇ ਗੁਲਾਮ ਖਾਚਾ ਦੇ ਰਿਹਾ ਸੀ ਤੇ ਹੁਣ ਉਹ ਕੁੜੀ ਮੈਂ ਆਪਣੇ ਬਾਪ ਨੂੰ ਕਿਹਾ ਹੁਣਾ ਕਿਤੇ ਵੀ ਮੈਂ ਨੂੰ ਜੇ ਸੋਲਿਊਸ਼ਨ ਦਾ ਛੱਡਿਓ ਨਹੀਂ ਮੈਂ ਪਾਪੇ ਨਾਲ ਚਲੀ ਜਾਊਂਗੀ ਚਲੋ ਉਹ ਗੁਲਾਮ ਨੇ ਗੁਸਤਵਾਰ ਜਾ ਕੇ ਵੀ ਕਹੀ ਦੁਲਦਾਰ ਬੰਦਿਆ ਕੋ ਇਹ ਦਵਾਲ ਨੂੰ ਕੁੜੀ ਨਹੀਂ ਛੱਡੇ ਉਹ ਉਥੋਂ ਪਰੌਣੇ ਨੇ ਬਾਹਨ ਦਾ ਲਾ ਕੇ ਕੁੜੀ ਆ ਗਈ ਆ ਕੇ ਪਤਾ ਨਹੀਂ ਕਿੱਥੇ ਹੋ ਗਈ ਕਿੱਥੇ ਨਹੀਂ ਪਈ ਜਾਣੀ ਉਹ ਕੁੜੀ ਨੇ ਪੁਰਾਣੇ ਘਰੇ ਮੁੰਡੇ ਨੂੰ ਫੋਨ ਕਰਤਾ ਵੇਚ ਕੇ ਗੋਲੀ ਮਾ ਆ ਜਾ ਮੁੰਡਾ ਮੇਰੇ ਚਲੇ ਗਿਆ ਸਾਨੂੰ ਨਹੀਂ ਪਤਾ ਕਿ ਕਿੱਥੋਂ ਗਿਆ ਕਿੱਥੋਂ ਲੈ ਗਿਆ ਕਿੱਥੋਂ ਕੁੜੀ ਗਈ ਆ ਤੇ ਉਹ ਮੁੰਡੇ ਉਹਦੇ ਭਾਈ ਤੇ ਨੇ ਬਰਾਬ ਲੱਭ ਲਿਆ ਹੈ ਬਰਾਬ ਉਹਦੇ ਘਰ ਆ ਗਿਆ ਉਹਨੇ ਲੱਭ ਕੇ ਲੈ ਕੇ ਰਾਤ ਉਹਨਾਂ ਨੇ ਘਰੇ ਲੈ ਕੇ ਕੁੱਟਿਆ ਬਹੁਤ ਪਹਿਲਾਂ ਨਾਲ ਜੀ ਕੁੜੀ ਕਿਹਦੇ ਭੈਣ ਵਿਆਹੀ ਆ ਉਹਦੇ ਘਰ ਲੈ ਗਿਆ ਉਹਨਾਂ ਨੇ ਕੁੱਟਿਆ ਇਹਨਾਂ ਨੇ ਤਾਂ ਰਾਹ ਦੇ ਲੈ ਕੇ ਕੁੱਟਿਆ ਬਹੁਤ ਉਹਦੇ ਹੱਡ ਗੋਡੇ ਭਨੇ ਪਏ ਨੇ ਖਸੂਦ ਆਤਾ ਕੁਲੀ ਵੀ ਉਹਨੀਆਂ ਹੀ ਆ ਜਿੰਨਾ ਮੁੰਡਾ ਇਹਨਾਂ ਨੇ ਕਿ ਕਿਤਾ ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਤੇ ਇੱਕ ਬਰਤਾਰੀ ਦੀ ਗਾੜੀ ਰੱਖੀ ਹੋਈ ਸੀ ਉਹਦੇ ਕੇਸ ਕੱਟ ਕੇ ਤੇ ਗਾੜੀ ਕੱਟ ਕੇ ਮੂੰਹ ਕਾਲਾ ਕਰਕੇ ਸ਼ਿਤਰੰਗਾ ਹਾਰ ਬਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿਮਰ ਤੇ ਲੈ ਜਾਂਦੇ ਤਿਆਕ ਬੜੇ ਹੁੰਦੇ ਉਥੇ ਜਾ ਕੇ ਸਾਨੂੰ ਕੋਈ ਵੀ ਇਸ ਗੱਲ ਦਾ ਨਹੀਂ ਪਤਾ ਸਾਨੂੰ ਨਿਰਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਘਰ ਕਿਹਨੇ ਕੀ ਹੋ ਰਿਹਾ ਮਾ ਵੀ ਕਾਕਾ ਗਿੱਜਿਆ ਕਹਿੰਦੇ ਵੀ ਨਿੰਮਥਲ ਇਕੜਾ ਆਏ ਹੋ ਉਹਨਾਂ ਨੇ ਇਹ ਤਿੰਨੇ ਮੁੰਡੇ ਉਹਦੇ ਭਾਈਪੁਰੀ ਦੇ ਤੇ ਮੇਰੇ ਮੁੰਡੇ ਨਿੰਮਥਲ ਨਹੀਂ ਖੜੇ ਮੂੰਹ ਕਾਲਾ ਕੀਤਾ ਜੁੱਤੀਆਂ ਦਾ ਹਾਰ ਪਾਇਆ ਹੈ ਦਾੜੀ ਕੱਟੀ ਹੋਈ ਕੇਸ ਕੱਟਿਆ ਤੇ ਜਦੋਂ ਮੈਂ ਜਾ ਕੇ ਕਿਹਾ ਪਹਿਲਾਂ ਤਾਂ ਮੈਂ ਆਪਣੇ ਮੁੰਡੇ ਤੇ ਥੱਪੜ ਮਾਰੀ ਜਾ ਕੇ ਕਿੰਨੇ ਕੀ ਕੀਤਾ ਤੂੰ ਮੇਰੇ ਲਈ ਦਾਗ ਧੌਲੇ ਰੋਲੇ ਤੇ ਆਪਣੇ ਬਾਪੂ ਜੀ ਮੜੀ ਰੋਲੇ ਪਾਈ ਸੀ ਤੇ ਮਾਉਨਰੂ ਕਿਹਾ ਮਾ ਕਾਕਾ ਕਲ ਸੁਣ ਮੇਰੀ ਥੋੜੀ ਕੁੜੀ ਵੀ ਇੰਨੇ ਬਸੂ ਉਤਾਰ ਉਹਨੂੰ ਕੁੜੀ ਨਾਲ ਲੈ ਕੇ ਆਓ ਨਾਲ ਲਿਆ ਕੇ ਉਹਦੇ ਵੀ ਵਾਲ ਕਟੋ ਵਾਲ ਕੱਟ ਕੇ ਉਹਦੇ ਹਾਰ ਬੋਇਕਣੀ ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਬਰਾਬਰ ਖੜਾ ਕੇ ਦੋਨੋਂ ਨੂੰ ਕੋਈ ਥੇ ਲਾ ਪੁੱਤੋ ਜੀ ਮੁੰਡੇ ਬੰਨੇ ਬੋਲਣ ਲੱਗੇ ਬਹੁਤ ਗਲਤ ਮੁੰਡੇ ਬੰਨੇ ਬੋਲੇ ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ ਪੁੱਤ ਤੂੰ ਕਸੂਰਦਾਰ ਆ ਕਸੂਰ ਤੁਹਾਡੀ ਕੁੜੀ ਵੀ ਕਸੂਰਦਾਰ ਜਿਹਨੂੰ ਬੁਲਾ ਕੇ ਲੈ ਗਈ ਐ ਨਾਲ ਉਹਨੂੰ ਬੁਲਾਉਣ ਬੁਲਾ ਕੇ ਕੁੜੀ ਦੇ ਮੂੰਹ 'ਚੋਂ ਕਾਲਾ ਕੰਨ ਜੁੱਤ ਕੱਟਣ ਉਹਦੀ ਓਏ ਹਾਰ ਪਹਣ ਚਿੱਤਰਾਂ ਦਾ ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇ ਤੁ ਮੰਗ ਤੁਸੀਂ ਕੀ ਮੰਗ ਕਰਦੇ ਸਰਕਾਰ ਤੁਸੀਂ ਕਿ ਮੰਗ ਕਰਦੇ ਤੁਹ ਬਹੁਤ ਸਾਰੇ ਜੇ ਇਹੀ ਮੰਗ ਕਰਦੇ ਆ ਇਹ ਕੁੜੁੰਨ ਲਿਆ ਕੇ ਉੱਥੇ ਬਰਾਬਰ ਖੜਾ ਕੇ ਮੁੰਡੇ ਦੇ ਛੇਤਰਾ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਉਹਦਾ ਵਾਲ ਕੱਟ ਕੇ ਓਕਣੇ ਜਿਕੇ ਮੁੰਡੇ ਦਾ ਕੱਟਿਆ ਦਾੜੀ ਉਹ ਕੱਟ ਕੇ ਕੁੜੀ ਦਾ ਓਕਣੇ ਬਰਾਬਰ ਖੜਾ ਆ ਕੇ ਕਿਸਕ ਨਹੀਂ ਗੋਲਵਾਰ ਕੇ ਮਾਰਦਾ ਮੈਂ ਇੱਕ ਵਾਰ ਵੀ ਕਹਉਣੀ ਵੀ ਮੇਰਾ ਮੁੰਡਾ ਕਿਉ ਮਾਰਿਆ ਥੋੜੀ ਨੇ ਖਲਾਫ ਤੁਹਾਡੇ ਬਿੱਟ ਦੇ ਖਲਾਫ ਕੰਪਲੇਂਟ ਕੀਤੀ ਮੈਨੂੰ ਧੱਕੇ ਨਾਲ ਨਾ ਜੀ ਇਹ ਮੈਨੂੰ ਕੋਈ ਪਤਾ ਨਹੀਂ ਵੀ ਕਰਿਆ ਕਿ ਨਹੀਂ ਕਰੀ ਉਹਦੇ ਮਾਵਾ ਨੂੰ ਪਤਾ ਤੁਸੀਂ ਥਾਣੇ ਕੋਈ ਕੰਪਲੇਂਟ ਲਿਖਾਈ ਹਾਂ ਨਹੀਂ ਲਿਖਾਈ ਇਹ ਥੋੜੀ ਆੜ ਨੇ ਕੰਜ ਲਿਖਾਈ ਲਈ ਆ ਕਿ ਮੌਜ ਹੈ ਇਹ ਤਾਂ ਜੀ ਸ਼ਬੀ ਤਰੀਕ ਨੂੰ ਸ਼ਾਮੇ 4:00 ਵਜੇ ਦਾ ਲਾਬੀੜਾ ਮਨਜੀਤ ਸਿੰਘ ਲਈ ਉਸ ਕਾਕਾ ਜਿਹੜਾ ਸੰਸੁਰਵੰਤ ਬੰਦਾ ਸਮਰਾਲੇ ਦੇ ਉਹ ਹਸਪਤਲ ਦਾਖਲ ਹੋਇਆ ਸੀ ਜਿਹਦੇ ਸੰਦੇ ਸਾਡੇ ਇਮੀਜਲ ਡੀਐਸ ਜੋ ਸਤਵਿਤਰ ਸਿੰਘ ਮੁਖੀ ਦੇ ਹਸਪਤਲੋਂ ਇਹਨਾਂ ਸਿਰਕਣ ਲਾਈ ਇਹ ਵੀ ਮੈਨੂੰ ਉਹ ਦੂਜੀ ਪਾਰਟੀ ਜਿਹੜੀ ਆ ਸੰਦੀਪ ਸਿੰਘ ਸੰਦੀਪ ਸਵਿੰਦਰਦੇਵਨ ਢੜਕੇ ਉਹ ਵੀ ਜਮੀ ਦੇ ਜੱਸੀ ਕੋਈ ਬੰਨੂ ਕਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਪਲਾ ਕੀਤਾ ਜੀ ਦੇ ਸੰਬੰਧੀ ਸਟੇਟਮੈਂਟ ਉਹਦੇ ਇੱਕ ਨੂੰ ਸਰਕਾਰ ਵੀ ਕਰ ਰਹੇ ਆ ਦੂਜੇ ਪਾਸੇ ਵੀ ਜਿਹੜੇ ਇਸੇ ਕੰਪਲੇਂਟ ਦੇ ਲੇਡੀ ਨੇ ਕਮੈਂਡ ਦੱਸੀ ਹੈ ਵੀ ਇਹ ਮੰਨਣਯੋਗ ਮੰਦਾ ਜ਼ਬਰਦਸਤੀ ਇਸ ਨੂੰੰ ਦਾ ਪ੍ਰਸਾਦ ਦੇ ਕੇ ਸੀ ਉਹਦੇ ਨਾਲ ਜ਼ਬਰਦਸਤੀ ਕੀਤੀ ਜ਼ਬਰਦਸਤੀ ਕੀਤੀ ਹੈ ਜਿਹਦੇ ਸੰਬੰਧੀ ਵੀ ਅਸੀਂ ਉਸ ਕੰਪਲੇਂਟ ਦੇ ਕਾਨੂੰਨ ਸਾਹਿਬ ਜਿਹੜੀ ਕਾਰਵਾਈ ਕਰ ਰਹੇ ਹਨ ਮੁੱਲੋਂ ਜਿਹੜਾ ਚੇਤੀ ਵਿਸਤਾਰ ਕਰਿਆ ਜਾਊਗਾ ਪਰ ਇਹ ਅਮਰਤਾ ਲਈ ਹੈ ਨਹੀਂ ਲੈ ਪਰ ਤਵੇ ਸੋਨ ਦਾ ਇਸ ਤੋਂ ਵੱਡਾ ਦੋਨੇ ਇੱਕ ਮਿੰਟ ਦੇ ਆ ਇਹ ਇਸਦੀ 30 ਤਰੀਕ ਤੋਂ ਜਿਹੜੀ ਲੜੀ ਸੀ ਤੇ ਇਹਦੀ ਇਹ ਚੇਤਨਾ ਜਿਹੜੀ ਮਿਸ ਹੈ ਆਪਣਾ ਦੋਨੇ ਮੈਰਣ ਦੇ ਆ ਨੰਨ ਨਿਹੇ ਮੁੰਡਾ ਹਨ ਮਾੜਾ ਉਹ ਲੜੀ ਮਾੜਾ ਮੁੰਡੇ ਦੀ ਉਮਰ 40 ਸਾਲ ਦਾ ਲੜੀ ਦੀ ਉਮਰ ਕਿੰਨੀ ਸੀ